सुनाम बठिंडा ओवरब्रिज पर देर रात एक दर्दनाक सड़क हादसा हुआ जिसमें एक ट्रक चालक की मौके पर ही मौत हो गई हादसे के बाद ओवरब्रिज पर लंबा समय जाम लग गया जानकारी के अनुसार पटियाला से बठिंडा की ओर जा रहा एक ट्रक सामने आ रही बूंद से लदी हुई ट्राली को ओवरटेक करने की कोशिश कर रही दूसरे ट्रक से सीधा टकरा गया टक्कर इतनी भीषण थी कि एक ट्रक चालक गाड़ी में बुरी तरह फंस गया सूचना मिलते ही पुलिस मौके पर पहुंची और हाइड्रा मशीन की मदद से चालक को बाहर निकाला गया लेकिन गंभीर चोटों के कारण उसने दम तोड़ दिया पुलिस ने मामला दर्ज कर जाँच शुरू कर दी है हादसे के बाद बने जाम को पुलिस ने तुरंत कार्रवाई करते हुए हटवाया और ट्रैफिक को बहाल कर दिया ਫਿਲਹਾਲ ਪੁਲਿਸ ਇਹ ਪਤਾ ਲਗਾਣੇ ਵਿੱਚ ਯੂਟ ਹੈ ਕਿ ਹਾਦਸੇ ਕੀ ਅਸਲੀ ਵਜ੍ਹਾ ਕਿਆ ਥੀ ਜੀ ਜੱਜ ਮੇਰਾ ਨਾਮ ਆ ਜੀ ਮੈਂ ਸੁਨਾਮ ਤੋਂ ਇੱਕ ਨੂੰ ਅਨੰਦਪੁਰ ਕਲੋਨੀ ਦੇ ਸਾਹਮਣੇ ਤੋਂ ਝੂਟੋ ਮੜੀ ਕੁੜਬੇ ਰਾਇ ਜੀ ਜਾਨਸਾ ਇਹ ਜਿਹੜਾ ਵਾਕਾ ਹੋਇਆ ਇਹ ਰਾਤ ਕੋਈ ਸਮਥਿੰਗ 11 ਵਜੇ ਦੇ ਦੌਰਾਨ ਭਈਆ ਮੈਂ ਉਸ ਮਿਲ ਚ ਵੀ ਮੁਲਾਜ਼ਮਾ ਇਹ ਸਾਡਾ ਡਰਾਈਵਰ ਸੀ ਤੇ ਮੈਨੂੰ ਇਹ 1.5 ਵਜੇ ਪਤਾ ਲੱਗਿਆ ਤੇ ਮੈਂ ਜਿੱਦੋ ਆ ਕੇ ਦੇਖਿਆ ਪੂਰੀਆਂ ਲੱਤਾਂ ਘੱਟ ਚੁੱਕੀਆਂ ਸੀ ਡਰਾਈਵਰ ਦੀਆਂ ਨਤੌਰੀ ਅਸਨਾਮਈਆ ਫਿਰ ਉਸ ਨੂੰ ਕੱਟ ਕੇ ਕਉਂ ਪਟਿਆਲੇ ਭੇਜਿਆ ਗਿਆ ਪਟਿਆਲੇ ਉਹਦੀ ਡੈਥ ਹੋ ਗਈ ਠੀਕ ਹੈ ਜੀ ਤੋਂ ਮੇਰਾ ਮੈਂ ਕਹਿਣਾ ਵੀ ਦੇਖੋ ਉਹ ਤੇ ਐਕਸਪਾਇਰ ਹੋ ਗਿਆ ਪਹਿਲੀ ਗੱਲ ਤਾਂ ਸਾਡਾ ਪ੍ਰਸ਼ਾਸਨ ਪੰਜਾਬ ਗਵਰਨਮੈਂਟ ਸੈਂਟਰ ਗਵਰਨਮੈਂਟ ਅਸੀਂ ਕਹਿਣਾ ਚਾਹੁੰਦੇ ਜਦੋਂ ਹਰ ਬੰਦਾ ਸਵੇਰੇ ਉੱਠਦਾ ਸੋ ਟੈਕਸਪੇਬਲ ਹੈ ਜਦੋਂ ਵੀ ਟੈਕਸ ਦਿੰਨੇ ਤਾਂ ਸਾਡੀ ਉਹ ਗਵਰਨਮੈਂਟਾਂ ਅੱਜ ਸਾਡੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ ਹਰ ਬੰਦੇ ਦੀ ਇਹ ਐਕਸੀਡੈਂਟ ਹੁੰਦੇ ਕਿਉਂ ਨੇ ਇਹ ਪੁਲ ਬਹੁਤ ਛੋਟਾ ਹੈ ਜੀ ਪਹਿਲਾਂ ਵੀ ਵਾਕਈ ਦੋ ਤਿੰਨ ਹੋਏ ਨੇ ਤੂੰ ਦੁਨੀਆ ਨੇ ਪਹਿਲਾਂ ਸਾਡੇ ਸੁਨਾਮ ਦੇ ਲੋਕਾਂ ਨੇ ਇਹ ਪ੍ਰਸ਼ਾਸਨ ਨੂੰ ਫੀਲ ਦਰੈਲ ਕੀਤੀ ਤੇ ਇਸ ਤੇ ਕੋਈ ਸੁਣਵਾਈ ਨਹੀਂ ਹੈਗੀ ਸਾਨੂੰ ਇਸ ਜਿਹੜੀ ਇਹ ਡੈਥ ਹੋਈ ਹੈ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਬੜੀ ਮਦਦ ਕੀਤੀ ਉਹਨੇ ਬਹੁਤ ਸਹਿਯੋਗ ਕੀਤਾ ਉਹਦੀ ਡੈਥ ਲੋੜੀ ਨੂੰ ਕੱਢਿਆ ਪਰ ਉਹਦੀ ਲੱਤਾਂ ਜਦੋਂ ਕੱਢ ਚੁੱਕੀਆਂ ਉਹਨੂੰ ਜਦੋਂ ਪਤਾ ਲੱਗਿਆ ਪਹਿਲਾਂ ਸਹੀ ਸੀ ਇਹ ਐਕਸੀਡੈਂਟ ਲੋਕਾਂ ਦੇ ਦੱਸਣ ਮੁਤਾਬਕ ਜੋ ਕਿ ਮੈਂ ਲੇਟ ਆਨ ਕਰਕੇ ਮੈਨੂੰ ਜਿੰਨਾ ਕਿ ਪਤਾ ਲੱਗਿਆ ਲੋਕਾਂ ਨੇ ਜੋ ਗੱਲ ਕਹੀ ਵੀ ਉਸਨੇ ਇਹ ਗੱਲ ਕਹੀ ਵੀ ਇੱਕ ਫੈਮਿਲੀ ਦੀ ਕਾਰ ਆ ਰਹੀ ਸੀ ਜੇ ਮੈਂ ਗੱਡੀ ਕਰਦਾ ਤਾਂ ਸ਼ਾਇਦ ਉਹ ਫੈਮਿਲੀ ਐਕਸਪਾਇਰ ਹੋ ਜਾਂਦੀ ਪਰ ਉਹਨੂੰ ਬਚਾਉਂਦੇ ਆ ਬਚਾਉਂਦੇ ਉਹ ਬੰਦਾ ਆਪ ਮਰ ਗਿਆ ਅਸੀਂ ਅਪੀਲ ਕਰਦੇ ਆ ਵੀ ਇਹ ਜਿਹੜੇ ਦੁੱਖ ਦੇ ਕੇਸ ਨੇ ਨਿੱਕੇ ਨਿੱਕੇ ਤੇ ਦੋ ਬੱਚੇ ਆ ਜੀ ਇੱਕ ਲੜਕੀ ਇੱਕ ਲੜਕਾ 3 ਸਾਲ 2.5 ਸਾਲ ਦੀ ਉਹਨਾਂ ਦੀ ਉਮਰ ਹੈ ਮੈਂ ਇਸ ਪ੍ਰਾਈਸ ਤੇ ਇੰਪਲਾਈਜ਼ ਦਾ ਪ੍ਰਧਾਨ ਆ ਕਿ ਇਹ ਜਿਹੜੇ ਆਸ ਤੇ ਹੁੰਦੇ ਆ ਜਾਂ ਕੋਈ ਈਮਾ ਕਲੇਮ ਆ ਉਹਦੇ ਜਿਹੜੇ ਵਿੱਚੇ ਬਾਰਸ ਨਿੱਕੇ ਨਿੱਕੇ ਬੱਚੇ ਨੇ ਗੌਰਮੈਂਟ ਕੋਈ ਇਸ ਤਰ੍ਹਾਂ ਦੀ ਸਹੂਤ ਨੂੰ ਮਿਲਣੀ ਚਾਹੀਦੀ ਹੈ ਡਰਾਈਵਰ ਦੀ ਉਮਰ ਕਿੰਨੀ ਸੀ ਮੈਂ ਵਰਦੀ ਉਮਰ 35 ਸਾਲ ਦੀ ਹੁੰਦੀ ਸੀ ਨਾਮ ਸੀਗਾ ਜੀ ਉਹਦਾ ਨਾਮ ਕਾਕਾ ਸਿੰਘ ਅਸੀਂ ਕਹਿੰਦੇ ਨਿੱਕਾ ਸਿੰਘ ਸੀ ਜਨਾਬ ਨਿੱਕਾ ਸਿੰਘ ਨਿੱਕਾ ਸਿੰਘ ਜੀ ਠੀਕ ਹੈ ਜੀ ਉਹ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਪ੍ਰਸ਼ਾਸਨ ਨੂੰ ਚਾਹੀਦਾ ਜਿਹੜਾ ਕੋਲਾ ਇਹਦੀ ਕੋਈ ਬੰਦੋਬਸਤ ਕੀਤਾ ਜਾਏ ਕਿਉਂਕਿ ਇਹ ਦੇਖੋ ਹੁਣ ਵੀ ਮੌਜੂਦਾ ਹਾਲਾਤ ਐਸੇ ਨੇ ਕਿ ਇਸੇ ਟ੍ਰੈਪ ਕੋਲ ਸਟੈਂਡ ਅੰਦਰ ਬੰਨ੍ਹ ਕਰਕੇ ਬਹੁਤ ਜ਼ਿਆਦਾ ਭੀੜ ਲੱਗੀ ਰਹਿੰਦੀ ਹੈ ਇਹ ਹਾਦਸੇ ਫਿਰ ਵੀ ਹੁੰਦੇ ਰਹਿਣਗੇ ਪ੍ਰਸ਼ਾਸਨ ਨੂੰ ਸਾਡਾ ਮਿਨਿਸਟਰ ਸਾਹਿਬ ਆ ਬੜੀ ਚੰਗੇ ਬੰਦੇ ਆ ਉਹਨਾਂ ਦੇ ਬਹੁਤ ਛੇਤੀ ਤੁਹਾਨੂੰ ਜਾਨ ਤੋਂ ਮ੍ਰਿਤਕ ਦੇ ਘਰੇ ਕਮਾਨ ਵਾਲਾ ਹੋਰ ਕੋਈ ਹੈਗਾ ਸਰ ਦੇ ਘਰੇ ਕੋਈ ਕਮਾਨ ਵਾਲੀ ਡਰਾਈਵਰ ਹੈ ਵਿਚਾਰਾ 12-13000 ਰੁਪਏ ਤਨਖਾਹ ਲੈਂਦਾ ਉਹਦੇ ਨਾਲ ਕੀ ਬਣਦਾ ਸੋ ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਦੀ ਜਿੰਨੀ ਇੱਕ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਗਰੀਬ ਹੈ ਕੋਈ ਜ਼ਿਆਦਾ ਵਿਚਾਰੇ ਕੋਲੇ ਹੈ ਨਹੀਂ ਸੋਰਸਸ